ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਘਰ ਦੇ ਵਿੱਚ ਬਹੁਤ ਹੀ ਵਧੀਆ ਤੇ ਟੇਸਟੀ ਗੁਜੀਆ। ਗੁਜੀਆ ਬਹੁਤ ਹੀ ਵਧੀਆ ਬਣ ਕੇ ਤਿਆਰ ਕਰਾਵਾਂਗੇ ਆਪਾਂ। ਦਿਨ ਤਿਉਹਾਰਾਂ ਤੇ ਕਿਸੇ ਵੀ ਟਾਈਮ ਤੁਸੀਂ ਘਰ ਦੇ ਵਿੱਚ ਜਦੋਂ ਤੁਹਾਡਾ ਮਨ ਕਰੇ ਤੁਸੀਂ ਬਣਾ ਕੇ ਖਾ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਲਿਆ ਹੈਗਾ 250 ਗ੍ਰਾਮ ਮੈਦਾ, ਠੀਕ ਹੈ ਜੀ। ਮੈਦੇ ਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਿਆ ਹੈ। ਮੇਜ਼ਰਮੈਂਟ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ, ਠੀਕ ਹੈ ਜੀ। ਲਓ ਜੀ, ਮੈਦੇ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਸੈੱਟ ਕਰਕੇ ਇਹਦੇ ਵਿੱਚ ਪਾਵਾਂਗੇ ਆਪਾਂ 4-5 ਚਮਚੇ ਦੇਸੀ ਘਿਓ ਦੀ। ਦੇਸੀ ਘਿਓ ਨੂੰ ਆਪਾਂ ਹਲਕਾ ਜਿਹਾ ਗਰਮ ਕੀਤਾ ਸੀ, ਠੀਕ ਹੈ ਜੀ। ਲਓ ਜੀ, ਕਿਉਂਕਿ ਦੇਸੀ ਘਿਓ ਪਾਉਣ ਦੇ ਨਾਲ ਆਪਣੀ ਇਹ ਬਹੁਤ ਹੀ ਵਧੀਆ ਗੁਜੀਆ, ਖਸਤੀ ਜਿਹਾ ਗੁਜੀਆ ਬਣ ਕੇ ਤਿਆਰ ਹੋਊਗੀ, ਬਹੁਤ ਹੀ ਵਧੀਆ ਲੱਗੂਗੀ ਜਿਹੜੀ ਖਾਣ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਦੇ ਦੇ ਵਿੱਚ ਮਿਕਸ ਕਰਨਾ, ਠੀਕ ਹੈ ਜੀ, ਇਸ ਤਰੀਕੇ ਦੇ ਨਾਲ, ਤਾਂ ਕਿ ਬਹੁਤ ਵਧੀਆ ਆਪਣੀ ਗੁਜੀਆ ਬਣ ਕੇ ਤਿਆਰ ਹੋ ਜਾਏ। ਜਦੋਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰੋਗੇ, ਉਸ ਤੋਂ ਬਾਅਦ ਤੁਸੀਂ ਮੁੱਠੀ ਦੇ ਵਿੱਚ ਇਸ ਤਰ੍ਹਾਂ ਬਣਾ ਕੇ ਜ਼ਰੂਰ ਦੇਖਿਓ। ਜਦੋਂ ਤੁਹਾਡੀ ਮੁੱਠੀ ਦੇ ਵਿੱਚ ਚੰਗੀ ਤਰ੍ਹਾਂ ਆਟਾ ਸੈੱਟ ਹੋਣ ਲੱਗੇ ਤਾਂ ਤੁਹਾਡਾ ਬਹੁਤ ਵਧੀਆ ਘਿਓ ਬਿਲਕੁਲ ਸੈੱਟ ਹੈ ਮੈਦੇ ਦੇ ਵਿੱਚ। ਤੇ ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਨੂੰ ਇੱਕ ਆਟਾ ਗੁੰਨ ਕੇ ਨਰਮ ਜਿਹਾ ਤਿਆਰ ਕਰਾਂਗੇ। ਇਹ ਆਟੇ ਨੂੰ ਤੁਸੀਂ ਬਿਲਕੁਲ ਵੀ ਸਖਤ ਨਹੀਂ ਗੁੰਨਣਾ, ਠੀਕ ਆ ਜੀ, ਨਾ ਹੀ ਜ਼ਿਆਦਾ ਨਰਮ। ਬਹੁਤ ਹੀ ਵਧੀਆ ਆਪਾਂ ਇਹ ਆਟਾ ਗੁੰਨ ਕੇ ਤਿਆਰ ਕਰਨਾ, ਬਿਲਕੁਲ ਮੀਡੀਅਮ, ਤੇ ਤਾਂ ਕਿ ਆਪਣੀ ਬਹੁਤ ਹੀ ਵਧੀਆ ਗੁਜੀਆ ਬਣ ਕੇ ਤਿਆਰ ਹੋਵੇ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਇਹ ਗੁਜੀਆ ਬਣਾਓ, ਬੱਚੇ ਤੁਹਾਡੇ ਬਹੁਤ ਖੁਸ਼ ਹੋ ਕੇ ਖਾਣਗੇ। ਗਰਮੀਆਂ ਦੇ ਵਿੱਚ ਆਪਾਂ ਨੂੰ ਕਈ ਵਾਰ ਬਹੁਤ ਜ਼ਿਆਦਾ ਭੁੱਖ ਲੱਗਦੀ ਹੈਗੀ ਤੇ ਆਪਾਂ ਕੁਛ ਨਾ ਕੁਛ ਖਾਣ ਨੂੰ ਜ਼ਰੂਰ ਮੰਗਦੇ ਹਾਂ। ਤੁਸੀਂ ਇਸ ਤਰ੍ਹਾਂ ਦੀ ਇਹ ਚੀਜ਼ਾਂ ਬਣਾ ਕੇ ਘਰ ਦੇ ਵਿੱਚ ਰੱਖੋ, ਨਾ ਤਾਂ ਇਹ ਬਿਲਕੁਲ ਖਰਾਬ ਹੋਣਗੀਆਂ। ਇਹਨੂੰ ਤੁਸੀਂ 15-20 ਦਿਨ ਆਰਾਮਦਾਰੀ ਨਾਲ ਖਾ ਸਕਦੇ ਹੋ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਲਓ ਜੀ, ਇਸ ਤਰੀਕੇ ਨਾਲ ਆਪਾਂ ਨਰਮ ਜਿਹਾ ਆਟਾ ਗੁੰਨ ਕੇ ਤਿਆਰ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਪਾਣੀ ਬਿਲਕੁਲ ਆਪਾਂ ਹਲਕਾ ਹਲਕਾ ਨਾਲ ਨਾਲ ਪਾ ਕੇ ਤਿਆਰ ਕੀਤਾ, ਇੱਕੋ ਦਮ ਤੁਸੀਂ ਜ਼ਿਆਦਾ ਪਾਣੀ ਨਹੀਂ ਐਡ ਕਰਨਾ। ਲਓ ਜੀ, ਸਾਰੇ ਆਟੇ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਗੁੰਨ ਲਿਆ ਹੈ ਤੇ ਹੁਣ ਆਪਾਂ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਇਹਨੂੰ ਸੈੱਟ ਕਰ ਦਾਂਗੇ ਇਸ ਤਰੀਕੇ ਦੇ ਨਾਲ। ਤੇ ਹੁਣ ਇੱਕ ਆਪਾਂ ਕਾਟਨ ਦੇ ਕੱਪੜੇ ਨੂੰ ਚੰਗੀ ਤਰ੍ਹਾਂ ਹਲਕੇ ਜਿਹੇ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਗਿੱਲਾ ਕਰਕੇ ਉਹਨੂੰ ਆਪਾਂ ਇਸ ਮੈਦੇ ਦੇ ਬਣਾਏ ਹੋਏ ਆਪਾਂ ਆਟੇ ਦੇ ਉੱਤੇ ਦੇ ਦਾਂਗੇ, ਤਾਂ ਕਿ ਇਹ ਬਿਲਕੁਲ ਵੀ ਖਰਾਬ ਨਾ ਹੋਵੇ ਤੇ ਬਿਲਕੁਲ ਫਰੈਸ਼ ਰਹੇ। ਹੁਣ 10 ਮਿੰਟ ਇਹਨੂੰ ਆਪਾਂ ਰੈਸਟ ਤੇ ਰੱਖਾਂਗੇ, ਠੀਕ ਹੈ ਜੀ। ਹੁਣ ਕਰਦੇ ਹਾਂ ਆਪਾਂ ਬਾਕੀ ਦੀ ਤਿਆਰੀ। ਸਭ ਤੋਂ ਪਹਿਲਾਂ ਆਪਾਂ 10-20 ਲਏ ਨੇ ਬਦਾਮ ਤੇ 15-20 ਆਪਣੇ ਕੋਲ ਨੇ ਕਾਜੂ ਤੇ 10 ਕੁ ਲਈਆਂ ਨੇ ਆਪਾਂ ਦਾਖਾਂ, ਠੀਕ ਹੈ ਜੀ। ਇਹ ਸਾਰੇ ਸਮਾਨ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਏ ਤੇ ਥੋੜ੍ਹੇ ਜਿਹੀ ਲਈ ਆਪਾਂ ਖੋਪੇ ਦੀ ਗਿਰੀ, ਨਾਰੀਅਲ ਦੀ ਗਿਰੀ, ਠੀਕ ਹੈ ਜੀ। ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ 250 ਗ੍ਰਾਮ ਖੋਇਆ। ਲਓ ਜੀ, ਹੁਣ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚਾ ਦੇਸੀ ਘਿਓ ਦਾ, ਕਿਉਂਕਿ ਆਪਾਂ ਉਨਾ ਹੀ ਐਡ ਕਰਨਾ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈ, ਠੀਕ ਹੈ ਜੀ। ਤੇ ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਕੱਟੇ ਹੋਏ ਬਦਾਮ ਤੇ ਕਾਜੂ। 1 ਮਿੰਟ ਲਈ ਆਪਾਂ ਇਹਨੂੰ ਚੰਗੀ ਤਰ੍ਹਾਂ ਰੋਸਟ ਕਰਾਂਗੇ।
ਇਹਨੂੰ ਰੋਸਟ ਕਰਨ ਨਾਲ ਇਹਦਾ ਬਹੁਤ ਹੀ ਵਧੀਆ ਟੇਸਟ ਆਉਂਦਾ ਹੈਗਾ। ਜਦੋਂ ਆਪਾਂ ਬਾਜ਼ਾਰ 'ਚੋਂ ਲੈ ਕੇ ਆਉਂਦੇ ਹਾਂ ਨਾ, ਉਹ ਤੋਂ ਬਹੁਤ ਹੀ ਵਧੀਆ ਲੱਗਦੀ ਹੈ ਖਾਣ ਦੇ ਵਿੱਚ। ਬਿਲਕੁਲ ਵੈਸੇ ਹੀ ਤਿਆਰ ਹੋ ਕੇ ਤੁਸੀਂ ਘਰ ਦੇ ਵਿੱਚ ਤਿਆਰ ਕਰ ਸਕਦੇ ਹੋ। ਲਓ ਜੀ, ਬਦਾਮ ਕਾਜੂ ਨੂੰ ਆਪਾਂ ਚੰਗੀ ਤਰ੍ਹਾਂ 1 ਮਿੰਟ ਲਈ ਫਰਾਈ ਕਰ ਲੈਣਾ ਇਸ ਤਰੀਕੇ ਦੇ ਨਾਲ, ਤੇ ਉਸ ਤੋਂ ਬਾਅਦ ਆਪਾਂ ਥੋੜ੍ਹੇ ਕੁ ਟਾਈਮ ਬਾਅਦ ਇਹਦੇ ਵਿੱਚ ਪਾ ਦਾਂਗੇ ਦਾਖਾਂ, ਠੀਕ ਹੈ ਜੀ। ਇਹ ਬਹੁਤ ਛੇਤੀ ਫੁੱਲ ਕੇ ਤਿਆਰ ਹੋ ਜਾਂਦੀਆਂ ਨੇ, ਇਸ ਕਰਕੇ ਆਪਾਂ ਇਹਨੂੰ ਥੋੜ੍ਹੀ ਜਿਹੀ ਬਾਅਦ ਵਿੱਚ ਹੀ ਇਹਦੇ ਵਿੱਚ ਐਡ ਕੀਤੀਆਂ ਨੇ। ਤੇ ਹੁਣ ਆਪਾਂ 1 ਮਿੰਟ ਤੋਂ ਬਾਅਦ ਇਹਨੂੰ ਬਾਹਰ ਕੱਢ। ਲਓ ਜੀ, ਹੁਣ ਸਾਰੇ ਡਰਾਈ ਫਰੂਟ ਨੂੰ ਆਪਾਂ ਬਾਹਰ ਕੱਢ ਲਾਂਗੇ ਇੱਕ ਪਲੇਟ ਦੇ ਵਿੱਚ। ਇਸੇ ਤਰੀਕੇ ਨਾਲ ਆਪਾਂ ਬਹੁਤ ਹੀ ਵਧੀਆ ਤੇ ਗੁਜੀਆ ਬਣਾ ਕੇ ਆਪਾਂ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਤੇ ਇਸੇ ਕੜਾਹੀ ਦੇ ਵਿੱਚ ਹੀ ਹੁਣ ਆਪਾਂ ਪਾਵਾਂਗੇ ਖੋਇਆ, ਠੀਕ ਹੈ ਜੀ। ਖੋਏ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਇੱਕ ਵਾਰੀ ਮੈਸ਼ ਕਰ ਲਾਂਗੇ ਇਸ ਤਰੀਕੇ ਨਾਲ, ਹਲਕੇ ਜਿਹੇ ਮੀਡੀਅਮ ਗੈਸ ਤੇ, ਤਾਂ ਕਿ ਇਹਨੂੰ ਥੋੜ੍ਹਾ ਜਿਹਾ ਪਕਾਉਣਾ ਜ਼ਰੂਰੀ ਹੈ, ਠੀਕ ਹੈ ਜੀ। ਇਹ ਬਿਲਕੁਲ ਫਿੱਕਾ ਖੋਇਆ ਆਪਾਂ ਲੈ ਕੇ ਆਏ ਹਾਂ ਬਾਜ਼ਾਰ ਦੇ ਵਿੱਚੋਂ। ਇਹਨੂੰ ਹਲਕਾ ਜਿਹਾ ਆਪਾਂ ਇਹਨੂੰ ਪਕਾਵਾਂਗੇ ਤਾਂ ਇਹਦਾ ਟੇਸਟ ਬਹੁਤ ਵਧੀਆ ਆਊਗਾ। ਲਓ ਜੀ, ਤੁਸੀਂ ਦੇਖ ਸਕਦੇ ਹੋ, ਮੀਡੀਅਮ ਗੈਸ ਤੇ ਇਹਨੂੰ ਬਿਲਕੁਲ ਹਲਕਾ ਜਿਹਾ ਆਪਾਂ ਇਹਨੂੰ 1-2 ਮਿੰਟ ਲਈ ਚੰਗੀ ਤਰ੍ਹਾਂ ਪਕਾਵਾਂਗੇ, ਤਾਂ ਕਿ ਇਹਦਾ ਥੋੜ੍ਹਾ ਜਿਹਾ ਕੱਚਾਪਣ ਖਤਮ ਹੋ ਜਾਵੇ ਤੇ ਥੋੜ੍ਹਾ ਜਿਹਾ ਹਲਕਾ ਜਿਹਾ ਇਹਦੇ 'ਚ ਫਲੇਵਰ ਆਵੇ, ਠੀਕ ਹੈ ਜੀ। ਲਓ ਜੀ, 1 ਮਿੰਟ ਵਾਸਤੇ ਆਪਾਂ ਖੋਏ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਹੈ ਤੇ ਗੈਸ ਆਪਣਾ ਬਿਲਕੁਲ ਮੀਡੀਅਮ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਇਸ ਟਾਈਮ ਇਹਦੇ ਵਿੱਚ ਪਾਵਾਂਗੇ ਬਾਕੀ ਦਾ ਸਾਰਾ ਸਮਾਨ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇਹਦੇ ਵਿੱਚ ਖੰਡ। ਖੰਡ ਤੁਸੀਂ ਉਨੀ ਐਡ ਕਰਿਓ ਜਿੰਨੀ ਤੁਹਾਨੂੰ ਮਿੱਠੇ ਦਾ ਪਸੰਦ ਆ, ਠੀਕ ਹੈ ਜੀ। ਆਪਾਂ ਟੋਟਲ ਇਹਦੇ ਵਿੱਚ 4 ਚਮਚੇ ਪਾਏ ਨੇ, ਕਿਉਂਕਿ ਇਹਦੀ ਆਪਾਂ ਚਾਸ਼ਨੀ ਵੀ ਬਣਾ ਕੇ ਤਿਆਰ ਕਰਨੀ ਹੈ, ਠੀਕ ਹੈ ਜੀ। ਪਰ ਥੋੜ੍ਹੀ ਜਿਹੀ ਇਹਦੇ ਵਿੱਚ ਵੀ ਖੰਡ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਕਿ ਮਿਠਾਸ ਜੀ ਨਾਲ ਬਹੁਤ ਵਧੀਆ ਟੇਸਟੀ ਗੁਜੀਆ ਬਣ ਕੇ ਤਿਆਰ ਹੁੰਦੀ ਹੈ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਖੋਏ ਦੇ ਵਿੱਚ ਮਿਕਸ ਕਰਤਾ ਤੇ ਗੈਸ ਆਪਣਾ ਮੀਡੀਅਮ ਤੋਂ ਵੀ ਲੋ ਆ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਨਾਲ ਹੀ ਡਰਾਈ ਫਰੂਟ, ਜਿਹੜਾ ਉਹ ਆਪਾਂ ਚੰਗੀ ਤਰ੍ਹਾਂ ਰੋਸਟ ਕੀਤਾ ਸੀ, ਉਹਨੂੰ ਵੀ ਆਪਾਂ ਕੜਾਹੀ ਦੇ ਵਿੱਚ ਹੀ ਪਾ ਦਾਂਗੇ ਖੋਏ ਦੇ ਵਿੱਚ। ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਇਸ ਤਰੀਕੇ ਦੇ ਨਾਲ। ਬਹੁਤ ਹੀ ਵਧੀਆ ਇਹ ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਕੋਈ ਵੀ ਚੀਜ਼ ਬਣਾਵਾਂਗੇ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਹੁਣ ਆਪਾਂ ਪਾਵਾਂਗੇ ਨਾਰੀਅਲ ਦਾ ਬੁਰਾਦਾ, ਠੀਕ ਹੈ ਜੀ। ਇਹਨੂੰ ਵੀ ਆਪਾਂ ਹੁਣ ਕੜਾਹੀ ਦੇ ਵਿੱਚ ਹੀ ਐਡ ਕਰਤਾ ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ ਹੋਰ ਸਮਾਨ, ਇਲਾਇਚੀ ਪਾਊਡਰ ਵੀ ਪਾਵਾਂਗੇ ਆਪਾਂ ਇਹਦੇ ਵਿੱਚ, ਤਾਂ ਕਿ ਇਹਦਾ ਟੇਸਟ ਬਹੁਤ ਵਧੀਆ ਬਣ ਕੇ ਤਿਆਰ ਹੋਵੇ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਜਦੋਂ ਹਲਕਾ ਜਿਹਾ ਇਕੱਠਾ ਹੋਣ ਲੱਗ ਜੇ ਨਾ, ਤੇ ਉਦੋਂ ਤੁਸੀਂ ਸਮਝ ਲਓ ਵੀ ਬਹੁਤ ਵਧੀਆ ਆਪਣਾ ਮਟੀਰੀਅਲ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ, ਠੀਕ ਹੈ ਜੀ। ਇਹ ਬਣ ਕੇ ਬਿਲਕੁਲ ਤਿਆਰ ਹੈ। ਲਓ ਜੀ, ਇੱਧਰ ਆਪਾਂ ਹੁਣ ਕਰਾਂਗੇ ਇੱਕ ਡੋਂਗੇ ਦੇ ਵਿੱਚ ਚਾਸ਼ਨੀ ਬਣਾ ਕੇ ਤਿਆਰ। ਇੱਕ ਕੌਲੀ ਆਪਾਂ ਲਈ ਹੈ ਖੰਡ ਤੇ ਉਹਦੇ ਵਿੱਚ ਪੌਣੀ ਕੌਲੀ ਪਾਵਾਂਗੇ ਆਪਾਂ ਪਾਣੀ ਦੀ, ਮੇਜ਼ਰਮੈਂਟ ਦੇ ਹਿਸਾਬ ਨਾਲ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਇਸ ਤਰੀਕੇ ਦੇ ਨਾਲ।
ਲਓ ਜੀ, ਜਦੋਂ ਆਪਣੀ ਖੰਡ ਥੋੜ੍ਹੀ ਜਿਹੀ ਪਿਘਲ ਜਾਊਗੀ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚਾ ਪੀਸੀ ਹੋਈ ਇਲਾਇਚੀ। ਇਹ ਛੋਟੀ ਇਲਾਇਚੀ ਦਾ ਪਾਊਡਰ ਪਾਇਆ, ਠੀਕ ਆ ਜੀ। ਤੇ ਹੁਣ ਆਪਾਂ ਨਾਲ ਹੀ ਪਾ ਦਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ ਕੇਸਰ। ਕੇਸਰ ਪਾਉਣ ਨਾਲ ਬਹੁਤ ਹੀ ਵਧੀਆ ਤੇ ਟੇਸਟੀ ਇਹਦਾ ਕਲਰ ਆਊਗਾ। ਤੇ ਨਾਲ ਹੀ ਪਾਵਾਂਗੇ ਹਲਕਾ ਜਿਹਾ ਫਰੂਟ ਕਲਰ। ਫਰੂਟ ਕਲਰ ਆਪਾਂ ਕੋਈ ਜ਼ਿਆਦਾ ਨਹੀਂ ਪਾਵਾਂਗੇ, ਥੋੜ੍ਹਾ ਹੀ ਪਾਵਾਂਗੇ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ, ਥੋੜ੍ਹਾ ਜਿਹਾ ਆਪਾਂ ਪਾਇਆ ਇਹਦੇ ਵਿੱਚ ਫਰੂਟ ਕਲਰ ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਕੇਸਰ। ਇਹ ਦੋਨਾਂ ਚੀਜ਼ਾਂ ਦੀ ਰੰਗਤ ਦੇ ਨਾਲ ਆਪਣੀ ਗੁਜੀਆ ਦੇ ਕਲਰ ਵੀ ਬਹੁਤ ਵਧੀਆ ਆਊਗਾ ਤੇ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਊਗਾ। ਲਓ ਜੀ, ਇਹ ਸਾਰਾ ਸਮਾਨ ਆਪਾਂ ਚਾਸ਼ਨੀ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ 1 ਮਿੰਟ ਲਈ ਪਕਾਉਣਾ ਹੈਗਾ, ਜਿੰਨਾ ਚਿਰ ਆਪਣੀ ਚਾਸ਼ਨੀ ਦੇ ਵਿੱਚ ਖੰਡ ਤੇ ਸਾਰਾ ਸਮਾਨ ਚੰਗੀ ਤਰ੍ਹਾਂ ਮਿਕਸ ਨਹੀਂ ਹੋ ਜਾਂਦਾ, ਕਿਉਂਕਿ ਇਹਨੂੰ ਆਪਾਂ ਜ਼ਿਆਦਾ ਟਾਈਮ ਲਈ ਨਹੀਂ ਪਕਾਉਣਾ ਹੈਗਾ। ਇਹਦੀ ਕੋਈ ਇੱਕ ਤਾਰ ਜਾਂ ਦੋ ਤਾਰ ਦੀ ਚਾਸ਼ਨੀ ਬਣਾ ਕੇ ਆਪਾਂ ਨਹੀਂ ਤਿਆਰ ਕਰਨੀ। ਬਸ ਇੱਕ ਦੋ ਉਬਾਲਾ ਪਾ ਕਰਕੇ ਹੀ ਆਪਾਂ ਇਹਨੂੰ ਗੈਸ ਨੂੰ ਕਰ ਦੇਣਾ ਬੰਦ। ਤੁਸੀਂ ਦੇਖ ਸਕਦੇ ਹੋ, ਆਪਾਂ 1 ਮਿੰਟ ਲਈ ਇਹਨੂੰ ਚੈੱਕ ਵੀ ਕਰਕੇ ਦਿਖਾ ਦਿੰਦੇ। ਜਦੋਂ ਤੁਹਾਨੂੰ ਥੋੜ੍ਹਾ ਚਿਕਨਾਪਨ ਜਿਹਾ ਲੱਗੇ, ਨਾਲ ਦੀ ਨਾਲ ਤੁਸੀਂ ਇਹਨੂੰ ਗੈਸ ਨੂੰ ਬੰਦ ਕਰ ਦੋਗੇ, ਠੀਕ ਹੈ ਜੀ। ਲਓ ਜੀ, ਇਹ ਬਣ ਕੇ ਆਪਣੀ ਤਿਆਰ। ਹੁਣ ਗੈਸ ਨੂੰ ਕਰਤਾ ਸੀ ਆਪਾਂ ਬੰਦ। ਤੇ ਇੱਧਰ ਕੜਾਹੀ ਦੇ ਵਿੱਚ ਪਾਵਾਂਗੇ ਹੁਣ ਆਪਾਂ ਅੱਧਾ ਕੁ ਕਿਲੋ ਦੇਸੀ ਘਿਓ, ਕਿਉਂਕਿ ਸਾਰੀ ਗੁਜੀਆ ਆਪਾਂ ਦੇਸੀ ਘਿਓ ਦੇ ਵਿੱਚ ਬਣਾ ਕੇ ਤਿਆਰ ਕਰ ਰਹੇ ਹਾਂ। ਤੁਸੀਂ ਚਾਹੋ ਤਾਂ ਰਿਫਾਈਂਡ ਦੇ ਵਿੱਚ ਵੀ ਬਣਾ ਕੇ ਤਿਆਰ ਕਰ ਸਕਦੇ ਹੋ, ਸਰਸੋਂ ਦੇ ਤੇਲ 'ਚ ਵੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਇੱਧਰ ਜਿਹੜਾ ਆਟਾ ਆਪਾਂ ਬਣਾ ਕੇ ਰੱਖਿਆ ਸੀ, ਉਹਨੂੰ ਆਪਾਂ ਹੁਣ ਇੱਕ ਵਾਰੀ ਚੰਗੀ ਤਰ੍ਹਾਂ ਫੇਰ ਮਸਲਾਂਗੇ ਤੇ ਇਹਨੂੰ ਤਾਂ ਕਿ ਚੰਗੀ ਤਰ੍ਹਾਂ ਸੈੱਟ ਹੋ ਜੇ ਇਸ ਤਰੀਕੇ ਦੇ ਨਾਲ। ਲਓ ਜੀ, 1 ਮਿੰਟ ਲਈ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਸੈੱਟ ਕਰ ਲਾਂਗੇ ਤੇ ਇਸ ਤਰ੍ਹਾਂ 2 ਕੁ ਮਿੰਟ ਨੂੰ ਆਪਾਂ ਮਸਲਾਂਗੇ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਗੁਜੀਆ ਬਣ ਕੇ ਆਪਣੀ ਤਿਆਰ ਹੋ ਗਈ। ਤੇ ਹੁਣ ਆਪਾਂ ਇਹਦੇ ਬਣਾਵਾਂਗੇ 3-4 ਵੱਡੇ ਵੱਡੇ ਪੇੜੇ, ਠੀਕ ਹੈ ਜੀ। ਇਹ ਤੁਸੀਂ ਆਪਣੇ ਹਿਸਾਬ ਨਾਲ ਵੱਡੇ ਛੋਟੇ ਬਣਾ ਕੇ ਤਿਆਰ ਕਰ ਸਕਦੇ ਹੋ। ਲਓ ਜੀ, ਆਪਾਂ ਟੋਟਲ ਇਹਦੇ 4 ਪੇੜੇ ਬਣਾ ਕੇ ਤਿਆਰ ਕਰਾਂਗੇ। ਜੇ ਤੁਸੀਂ ਚਾਹੋ ਤਾਂ ਉਸੇ ਤਰੀਕੇ ਨਾਲ ਬਣਾ ਸਕਦੇ ਹੋ। ਜੇ ਤੁਸੀਂ ਛੋਟੇ ਛੋਟੇ ਸਾਈਜ਼ ਦੇ ਵਿੱਚ ਵੀ ਬਣਾਉਣਾ ਚਾਹੋ ਤਾਂ ਗੁਜੀਆ ਉਸ ਤਰੀਕੇ ਨਾਲ ਵੀ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇਹ ਆਪਾਂ ਥੋੜ੍ਹਾ ਜਿਹਾ ਵੱਡਾ ਪੇੜਾ ਲਿਆ ਹੈ, ਜਿਵੇਂ ਇਸ ਤਰ੍ਹਾਂ ਨਾਲ ਆਪਾਂ ਰੋਟੀ ਬਣਾਉਂਦੇ ਹਾਂ ਉਸ ਤੋਂ ਥੋੜ੍ਹਾ ਜਿਹਾ ਵੱਡਾ ਪੇੜਾ। ਤੇ ਹੁਣ ਆਪਾਂ ਇੱਕ ਵੇਲਣੇ ਦੇ ਨਾਲ ਇਹਨੂੰ ਪਤਲਾ ਪਤਲਾ ਵੇਲਾਂਗੇ, ਤਾਂ ਕਿ ਇਹ ਨਾ ਤਾਂ ਇਹ ਆਪਾਂ ਜ਼ਿਆਦਾ ਮੋਟਾ ਰੱਖਣਾ ਜੀ, ਨਾ ਹੀ ਜ਼ਿਆਦਾ ਆਪਾਂ ਇਹਨੂੰ ਪਤਲਾ ਰੱਖਣਾ, ਠੀਕ ਹੈ ਜੀ। ਹੁਣ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਹਲਕੇ ਜਿਹੇ ਹੱਥਾਂ ਨਾਲ ਕਰ ਲਾਂਗੇ ਤੇ ਇੱਕ ਵੇਲਣੇ ਦੇ ਜ਼ਰੀਏ ਇਹਨੂੰ ਆਪਾਂ ਚੰਗੀ ਤਰ੍ਹਾਂ ਵੇਲ ਲਾਂਗੇ। ਬਹੁਤ ਵਧੀਆ ਤਰੀਕੇ ਨਾਲ ਆਪਾਂ ਇਹਨੂੰ ਬਣਾ ਕੇ ਤਿਆਰ ਕਰਾਂਗੇ। ਜੇ ਤੁਹਾਨੂੰ ਜਿਵੇਂ ਵਧੀਆ ਲੱਗਦਾ, ਤੁਸੀਂ ਉਸ ਤਰੀਕੇ ਨਾਲ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਚਾਹੇ ਤੁਸੀਂ ਛੋਟਾ ਪੇੜਾ ਬਣਾ ਕੇ ਵੀ ਗੁਜੀਆ ਬਣਾ ਕੇ ਤਿਆਰ ਕਰ ਸਕਦੇ ਹੋ, ਇਸ ਤਰ੍ਹਾਂ ਇੱਕ ਵੱਡੀ ਸਾਰੀ ਰੋਟੀ ਬਣਾ ਕੇ ਵੀ ਤੁਸੀਂ ਇਹਨੂੰ ਤਿਆਰ ਕਰ ਸਕਦੇ ਹੋ। ਲਓ ਜੀ, ਆਪਾਂ ਇੱਕ ਲਵਾਂਗੇ ਕੌਲੀ। ਕੌਲੀ ਦੇ ਸਾਈਜ਼ ਦੇ ਹਿਸਾਬ ਨਾਲ ਆਪਾਂ ਸਾਰੀ ਗੁਜੀਆ ਨੂੰ ਕੱਟਾਂਗੇ, ਠੀਕ ਹੈ ਜੀ। ਕਈ ਵਾਰੀ ਆਪਣੇ ਤੋਂ ਗੋਲ ਗੋਲ ਨਹੀਂ ਬਣਦੀ ਹੈਗੀ, ਇਸ ਤਰੀਕੇ ਨਾਲ ਆਪਣੀ ਬਹੁਤ ਵਧੀਆ ਗੁਜੀਆ ਕੱਟ ਕੇ ਬਿਲਕੁਲ ਬਰਾਬਰ ਦੀ ਬਣ ਕੇ ਤਿਆਰ ਹੋਊਗੀ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਦੀ ਆਟੇ ਨੂੰ ਆਪਾਂ ਉੱਪਰੋਂ ਚੱਕ ਲਾਂਗੇ। ਲਓ ਜੀ, ਤੇ ਹੁਣ ਆਪਾਂ ਨੂੰ ਇਸ ਤਰੀਕੇ ਨਾਲ ਤਿਆਰ ਕਰਾਂਗੇ। ਇਹਨੂੰ ਆਪਾਂ ਇੱਕ ਲਵਾਂਗੇ ਬਹੁਤ ਵਧੀਆ ਗੁਜੀਆ ਬਣਾਉਣ ਵਾਲਾ ਇਹ ਹੁੰਦਾ ਸਟੈਂਡ ਜਿਹਾ, ਠੀਕ ਹੈ ਜੀ। ਤੁਸੀਂ ਇਸ ਤਰੀਕੇ ਨਾਲ ਵੀ ਇਹਨੂੰ ਬਣਾ ਸਕਦੇ ਹੋ, ਜੇ ਤੁਸੀਂ ਚਾਹੋ ਤਾਂ ਹੱਥ ਨਾਲ ਵੀ ਬਣਾ ਸਕਦੇ ਹੋ।
ਤੇ ਜਿਹੜਾ ਆਪਾਂ ਮਟੀਰੀਅਲ ਬਣਾ ਕੇ ਤਿਆਰ ਕੀਤਾ ਸੀ ਖੋਏ ਵਾਲਾ, ਉਹ ਬਿਲਕੁਲ ਠੰਡਾ ਹੋ ਚੁੱਕਿਆ। ਤੇ ਕਿ ਸਾਂਚੇ ਦੀ ਮਦਦ ਦੇ ਨਾਲ ਆਪਾਂ ਗੁਜੀਆ ਬਿਲਕੁਲ ਮੇਜ਼ਰਮੈਂਟ ਦੇ ਹਿਸਾਬ ਨਾਲ ਇੱਕੋ ਸਾਈਜ਼ ਦੀ ਬਣਾ ਕੇ ਤਿਆਰ ਕਰ ਸਕਦੇ ਹਾਂ। ਇਸ ਤਰ੍ਹਾਂ ਆਪਾਂ ਇਹਨੂੰ ਕੱਸ ਕੇ ਦਬਾ ਦਾਂਗੇ ਤੇ ਜਿਹੜਾ ਉੱਪਰ ਦੀ ਆਟਾ ਹੁੰਦਾ, ਉਹਨੂੰ ਆਪਾਂ ਉਤਾਰ ਦਾਂਗੇ ਤੇ ਬਹੁਤ ਵਧੀਆ ਆਪਣੀ ਗੁਜੀਆ ਬਣ ਕੇ ਤਿਆਰ ਹੋਊਗੀ ਬਿਲਕੁਲ ਸਾਈਜ਼ ਦੇ ਹਿਸਾਬ ਨਾਲ, ਠੀਕ ਹੈ ਜੀ। ਜੇ ਤੁਸੀਂ ਛੋਟੇ ਸਾਈਜ਼ 'ਚ ਬਣਾਉਣਾ ਚਾਹੁੰਦੇ ਹੋ, ਹੱਥ ਨਾਲ ਬਣਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਆਪਣੀ ਗੁਜੀਆ ਬਣ ਕੇ ਤਿਆਰ ਹੋਈ ਹੈ ਇਸ ਤਰੀਕੇ ਦੇ ਨਾਲ। ਇਸੇ ਤਰੀਕੇ ਨਾਲ ਆਪਾਂ ਇਹਨੂੰ ਸਾਰੀ ਨੂੰ ਬਣਾ ਕੇ ਤਿਆਰ ਕਰ ਲਾਂਗੇ ਬਿਲਕੁਲ ਇੱਕ ਸਾਈਜ਼ ਤੇ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਸੇ ਤਰ੍ਹਾਂ ਦੂਜੀ ਗੁਜੀਆ ਨੂੰ ਵੀ ਉਵੇਂ ਤਿਆਰ ਕਰਾਂਗੇ। ਸਾਈਡਾਂ ਤੋਂ ਹਲਕਾ ਹਲਕਾ ਆਪਾਂ ਪਾਣੀ ਦਾ ਹੱਥ ਲਾਵਾਂਗੇ, ਇਹ ਤੁਸੀਂ ਜ਼ਰੂਰ ਲਾਇਓ, ਠੀਕ ਹੈ ਜੀ, ਇਸ ਤਰੀਕੇ ਦੇ ਨਾਲ। ਤੇ ਹੁਣ ਆਪਾਂ ਉਸੇ ਸਾਂਚੇ ਜਿਹੇ ਦੇ ਉੱਪਰ ਰੱਖ ਕੇ ਥੋੜ੍ਹਾ ਜਿਹਾ ਇਹਦੇ ਵਿੱਚ ਮਟੀਰੀਅਲ ਪਾ ਕੇ ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਦਬਾ ਦਾਂਗੇ। ਤੁਸੀਂ ਇਹਨੂੰ ਚੰਗੀ ਤਰ੍ਹਾਂ ਦਬਾਉਣਾ, ਠੀਕ ਹੈ ਜੀ, ਤਾਂ ਕਿ ਬਿਲਕੁਲ ਵੀ ਆਪਣੇ ਤੇਲ ਦੇ ਵਿੱਚ ਜਾਂ ਘਿਓ ਦੇ ਵਿੱਚ ਤੁਸੀਂ ਬਣਾ ਰਹੇ ਹੋ, ਬਿਲਕੁਲ ਵੀ ਖੁੱਲ੍ਹੇ ਨਾ, ਠੀਕ ਹੈ ਜੀ, ਕਿਉਂਕਿ ਜਦੋਂ ਗੁਜੀਆ ਖੁੱਲ੍ਹ ਜੂਗਾ, ਫਿਰ ਬਿਲਕੁਲ ਖਰਾਬ ਹੋ ਜਾਊਗਾ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਇਸੇ ਕਰਕੇ ਤੁਸੀਂ ਇਹਨੂੰ ਦਬਾ ਦਬਾ ਕੇ ਚੰਗੀ ਤਰ੍ਹਾਂ ਨੱਪਣਾ ਹੈਗਾ ਤਾਂ ਕਿ ਚੰਗੀ ਤਰ੍ਹਾਂ ਇਹਦਾ ਅਗਲਾ ਮੂੰਹ ਬਿਲਕੁਲ ਬੰਦ ਹੋ ਜੇ, ਠੀਕ ਹੈ ਜੀ। ਲਓ ਜੀ, ਸਾਰਾ ਗੁਜੀਆ ਬਣ ਕੇ ਇਸੇ ਤਰੀਕੇ ਨਾਲ ਆਪਾਂ ਗੁਜੀਆ ਨੂੰ ਸਾਰੇ ਨੂੰ ਤਿਆਰ ਕਰ ਲੈਣਾ। ਲਓ ਜੀ, ਸਾਰੀਆਂ ਗੁਜੀਆ ਆਪਣੀ ਬਣ ਕੇ ਅੱਧੀਆਂ ਤਿਆਰ ਹੋ ਚੁੱਕੀਆਂ। ਇਹਨੂੰ ਆਪਾਂ ਹੁਣ ਕਰਦੇ ਹਾਂ ਫਰਾਈ। ਇੱਧਰ ਆਪਾਂ ਗੈਸ ਦੇ ਉੱਤੇ ਦੇਸੀ ਘਿਓ ਨੂੰ ਚੜ੍ਹਾਤਾ ਸੀ ਤੇ ਗੈਸ ਆਪਣਾ ਬਿਲਕੁਲ ਹੀ ਮੀਡੀਅਮ ਆ, ਠੀਕ ਹੈ ਜੀ। ਬਿਲਕੁਲ ਵੀ ਆਪਣਾ ਘਿਓ ਜ਼ਿਆਦਾ ਨਹੀਂ ਹੋਣਾ ਚਾਹੀਦਾ ਗਰਮ, ਕਿਉਂਕਿ ਇਹਨੂੰ ਆਪਾਂ ਬਿਲਕੁਲ ਮੀਡੀਅਮ ਗੈਸ 'ਤੇ ਗੁਜੀਆ ਨੂੰ ਪਕਾ ਕੇ ਤਿਆਰ ਕਰਨਾ ਹੈਗਾ, ਕਿਉਂਕਿ ਜੇ ਇਹਨੂੰ ਬਿਲਕੁਲ ਆਪਾਂ ਤੇਜ਼ ਆਂਚ 'ਤੇ ਤਿਆਰ ਕਰਾਂਗੇ, ਨਾਲ ਤਾਂ ਆਪਣਾ ਗੁਜੀਆ ਖੁੱਲ੍ਹ ਜੂਗਾ ਤੇ ਨਾਲੇ ਬਿਲਕੁਲ ਉੱਪਰੋਂ ਉੱਪਰੋਂ ਸੜ ਜੂਗਾ, ਅੰਦਰੋਂ ਬਿਲਕੁਲ ਕੱਚਾਪਨ ਆਊਗਾ। ਇਸ ਕਰਕੇ ਤੁਸੀਂ ਬਿਲਕੁਲ ਇਹਨੂੰ ਮੀਡੀਅਮ ਗੈਸ 'ਤੇ ਪਕਾਇਓ ਤਾਂ ਕਿ ਬਹੁਤ ਵਧੀਆ ਤੇ ਬਹੁਤ ਹੀ ਟੇਸਟੀ ਬਣੇ ਔਰ ਤੁਹਾਡੀ ਮਿਹਨਤ ਵੀ ਤੁਹਾਡੇ ਪੱਲੇ ਪਵੇ ਤੇ ਬੱਚੇ ਵੀ ਤੁਹਾਡੇ ਬਹੁਤ ਖੁਸ਼ ਹੋ ਕੇ ਖਾਣ, ਠੀਕ ਹੈ ਜੀ। ਲਓ ਜੀ, ਹੁਣ ਸਾਰੇ ਗੁਜੀਏ ਨੂੰ ਆਪਾਂ ਇਸੇ ਤਰ੍ਹਾਂ ਹੀ ਚੰਗੀ ਤਰ੍ਹਾਂ ਫਰਾਈ ਕਰ ਲੈਣਾ, ਠੀਕ ਹੈ ਜੀ। ਹਲਕੇ ਜਿਹੇ ਹੱਥਾਂ ਨਾਲ ਆਪਾਂ ਇਹਨੂੰ ਹਲਕਾ ਹਲਕਾ ਪਲਟਾਂਗੇ ਇਸ ਤਰੀਕੇ ਦੇ ਨਾਲ। ਜਦ ਤੱਕ ਇਹ ਚੰਗੀ ਤਰ੍ਹਾਂ ਬਰਾਊਨ ਨਹੀਂ ਹੋ ਜਾਂਦਾ, ਉਨਾ ਚਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਉਣਾ। ਤੁਸੀਂ ਇਹਨੂੰ ਪਲਟਦੇ ਹੀ ਰਹਿਣਾ, ਠੀਕ ਹੈ ਜੀ, ਤਾਂ ਕਿ ਇਹਦੀਆਂ ਸਾਰੀਆਂ ਸਾਈਡਾਂ ਚੰਗੀ ਤਰ੍ਹਾਂ ਬਰਾਊਨ ਹੋ ਜਾਣ, ਬਿਲਕੁਲ ਵੀ ਇਹ ਕੱਚਾਪਨ ਇਹਦਾ ਕਿਸੇ ਪਾਸੇ ਵੀ ਨਾ ਰਵੇ। ਇਸ ਤਰੀਕੇ ਨਾਲ ਤੁਸੀਂ ਇੱਕ ਵਾਰ ਜਦੋਂ ਤੁਸੀਂ ਬਣਾਓਗੇ ਨਾ ਜੀ ਘਰ ਵਿੱਚ, ਤੇ ਤੁਸੀਂ ਬਾਰ-ਬਾਰ ਬਣਾਓਗੇ, ਇੰਨੀ ਵਧੀਆ ਤੇ ਟੇਸਟੀ ਬਣਦੀ ਹੈ ਤੇ ਰਸੇਦਾਰ। ਜੇ ਤੁਸੀਂ ਚਾਹੋ ਤਾਂ ਇਹਨੂੰ ਚਾਸ਼ਨੀ ਤੋਂ ਬਗੈਰ ਵੀ ਬਣਾ ਸਕਦੇ ਹੋ। ਆਪਾਂ ਇਹਨੂੰ ਚਾਸ਼ਨੀ ਵਾਲਾ ਬਣਾ ਕੇ ਰਸੇਦਾਰ ਤਿਆਰ ਕਰਾਂਗੇ ਤਾਂ ਕਿ ਬਹੁਤ ਹੀ ਵਧੀਆ ਤੇ ਟੇਸਟੀ ਵੀ ਲੱਗੇ। ਲਓ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਨਾਲ ਦੀ ਨਾਲ ਫਿਰ ਪਲਟਦੇ ਰਵਾਂਗੇ। ਇਹ ਸਾਰਾ ਆਪਾਂ ਮੀਡੀਅਮ ਗੈਸ 'ਤੇ ਹੀ ਬਣਾ ਕੇ ਤਿਆਰ ਕੀਤੀ। ਦੇਖੋ ਤੁਸੀਂ, ਬਿਲਕੁਲ ਬਰਾਊਨ ਹੋ ਚੁੱਕੀ ਹੈ ਆਪਣੀ ਗੁਜੀਆ ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਬਾਹਰ ਇਸ ਤਰੀਕੇ ਦੇ ਨਾਲ। ਜੇ ਤੁਸੀਂ ਚਾਹੋ ਤਾਂ ਇਹਨੂੰ ਰਿਫਾਈਨਡ 'ਚ ਜਾਂ ਮੂੰਗਫਲੀ ਦੇ ਤੇਲ ਦੇ ਵਿੱਚ ਵੀ ਜਾਂ ਤਿਲ ਦੇ ਤੇਲ ਦੇ ਵਿੱਚ ਵੀ ਬਣਾ ਕੇ ਤਿਆਰ ਕਰ ਸਕਦੇ ਹੋ।
ਲਓ ਜੀ, ਤੇ ਹੁਣ ਆਪਾਂ ਇਹਨੂੰ ਨਾਲ ਦੀ ਨਾਲ ਹੀ ਚਾਸ਼ਨੀ ਦੇ ਵਿੱਚ ਐਡ ਕਰਾਂਗੇ। ਤੁਹਾਨੂੰ ਇੱਕ ਗੱਲ ਆਪਾਂ ਜ਼ਰੂਰ ਦੱਸਾਂਗੇ, ਜਦੋਂ ਵੀ ਤੁਸੀਂ ਗੁਜੀਏ ਨੂੰ ਗਰਮ ਗਰਮ ਚਾਸ਼ਨੀ ਦੇ ਵਿੱਚ ਸਿੱਟੋਗੇ, ਤੁਹਾਡੀ ਚਾਸ਼ਨੀ ਜਾਂ ਤਾਂ ਤੁਹਾਡੀ ਚਾਸ਼ਨੀ ਠੰਡੀ ਹੋਣੀ ਚਾਹੀਦੀ ਹੈ ਤੇ ਜਾਂ ਫਿਰ ਤੁਸੀਂ ਗੁਜੀਆ ਹੀ ਠੰਡਾ ਕਰਕੇ ਚਾਸ਼ਨੀ ਦੇ ਵਿੱਚ ਪਾਇਓ। ਦੋਨਾਂ ਦੇ ਵਿੱਚੋਂ ਇੱਕ ਚੀਜ਼ ਗਰਮ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਉਸੇ ਤਰੀਕੇ ਨਾਲ ਆਪਾਂ ਬਾਕੀ ਦੀ ਗੁਜੀਆ ਨੂੰ ਵੀ ਘਿਓ ਦੇ ਵਿੱਚ ਐਡ ਕਰ ਦਾਂਗੇ ਇਸ ਤਰੀਕੇ ਦੇ ਨਾਲ, ਤੇ ਗੈਸ ਆਪਣਾ ਬਿਲਕੁਲ ਮੀਡੀਅਮ ਆ। ਸਿਰਫ ਆਪਾਂ 1 ਮਿੰਟ ਲਈ ਇਹਨੂੰ ਚਾਸ਼ਨੀ ਦੇ ਵਿੱਚ ਰੱਖਣਾ। ਆਪਾਂ ਤੁਹਾਨੂੰ ਦੱਸ ਦਈਏ, ਇੱਧਰ ਆਪਾਂ ਇਹਨੂੰ ਹਿਲਾਤਾ ਤੇ ਇੱਧਰ ਆਪਾਂ ਚਾਸ਼ਨੀ ਦੇ ਵਿੱਚ 1 ਮਿੰਟ ਲਈ ਰੱਖਿਆ, ਠੀਕ ਹੈ ਜੀ। ਤੇ ਦੂਜੀ ਸਾਈਡ 'ਤੇ ਆਪਾਂ ਇਸੇ ਤਰੀਕੇ ਨਾਲ ਇਹਨੂੰ ਪਲਟ ਦਾਂਗੇ ਤਾਂ ਕਿ ਇਹਦਾ ਰਸਾ ਬਹੁਤ ਛੇਤੀ ਇਹ ਆਪਣੀ ਗੁਜੀਆ ਚਾਸ਼ਨੀ ਪੀਂਦੀ ਹੈ। ਇਹਨੂੰ ਆਪਾਂ ਜ਼ਿਆਦਾ ਟਾਈਮ ਚਾਸ਼ਨੀ ਦੇ ਵਿੱਚ ਨਹੀਂ ਰੱਖਣਾ, ਠੀਕ। ਲਓ ਜੀ, ਹੁਣ ਆਪਾਂ ਇਹਨੂੰ ਸਾਰੀ ਗੁਜੀਆ ਨੂੰ ਬਾਹਰ ਕੱਢ ਲਾਂਗੇ ਇਸ ਤਰੀਕੇ ਦੇ ਨਾਲ। ਬਹੁਤ ਹੀ ਵਧੀਆ ਤੇ ਰਸੇਦਾਰ ਗੁਜੀਆ ਬਣ ਕੇ ਆਪਣੀ ਤਿਆਰ ਹੋਈ ਆ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਬਾਹਰ ਕੱਢ ਕੇ ਤੁਹਾਨੂੰ ਦਿਖਾਉਂਦੇ ਹਾਂ। ਦੇਖ ਸਕਦੇ ਹੋ, ਜਿੰਨੀ ਇਹ ਦੇਖਣ ਨੂੰ ਵਧੀਆ ਲੱਗਦੀ ਹੈ, ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਹੈ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਆਪਾਂ ਤੁਹਾਨੂੰ ਦੱਸ ਦਈਏ, ਜੇ ਤੁਹਾਡੀ ਗੁਜੀਆ ਗਰਮ ਹੈ, ਤੁਹਾਡੀ ਚਾਸ਼ਨੀ ਠੰਡੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਦੋਨਾਂ 'ਚੋਂ ਇੱਕ ਚੀਜ਼ ਠੰਡੀ ਹੋਣੀ ਚਾਹੀਦੀ ਹੈ, ਇੰਨੀ ਜ਼ਿਆਦਾ ਠੰਡੀ ਵੀ ਨਹੀਂ, ਮਤਲਬ ਨੋਰਮਲ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਲਓ ਜੀ, ਬਾਕੀ ਦੀ ਗੁਜੀਆ ਨੂੰ ਵੀ ਆਪਾਂ ਬਾਹਰ ਕੱਢ ਲਿਆ ਸੀ। ਬਹੁਤ ਵਧੀਆ ਆਪਣੀ ਗੁਜੀਆ ਬਣ ਕੇ ਤਿਆਰ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ। ਇਹਦੇ ਉੱਪਰ ਦੀ ਆਪਾਂ ਹੁਣ ਥੋੜ੍ਹੀ ਜਿਹੀ ਬਦਾਮਾਂ ਨੂੰ ਚੰਗੀ ਤਰ੍ਹਾਂ ਕ੍ਰੈਸ਼ ਕਰਕੇ ਪਾਤਾ ਹੈ। ਤੁਸੀਂ ਚਾਹੋ ਤਾਂ ਪਿਸਤੇ ਨੂੰ ਵੀ ਪਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਘਰ ਦੇ ਵਿੱਚ ਬਣਾਓ, ਬੱਚਿਆਂ ਨੂੰ ਖਵਾਓ, ਆਪਣੇ ਮਹਿਮਾਨਾਂ ਨੂੰ ਖਵਾਓ। ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਗੁਜੀਆ ਤਿਆਰ ਹੋਈ ਹੈ। ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਦੇ ਹਾਂ ਤਾਂ ਕਿ ਬਹੁਤ ਵਧੀਆ ਲੱਗਦੀ ਹੈ। ਦੇਖੋ ਤੁਸੀਂ ਕਿੰਨੀ ਖਸਤਾ ਤੇ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਤੇ ਅੰਦਰ ਤੀਕਰ ਬਹੁਤ ਹੀ ਵਧੀਆ ਟੇਸਟੀ ਖੋਏ ਦਾ ਆਪਾਂ ਨੂੰ ਟੇਸਟ ਆਊਗਾ। ਇਸ ਤਰੀਕੇ ਦੇ ਨਾਲ ਤੁਸੀਂ ਘਰ ਦੇ ਵਿੱਚ ਬਣਾਓ, ਬੱਚੇ ਤੁਹਾਡੇ ਬਹੁਤ ਖੁਸ਼ ਹੋ ਕੇ ਖਾਣਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ। ਓਕੇ ਜੀ, thank you, bye.